ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਸਾਡੀ ਰਾਤ ਨੂੰ ਅੱਖ ਖੁੱਲ ਜਾਂਦੀ ਹੈ, ਨੀਂਦ ਟੁੱਟ ਜਾਂਦੀ ਹੈ, ਫਿਰ ਉਦੋਂ ਸਾਨੂੰ ਕੀ ਕਰਨਾ ਚਾਹੀਦਾ ਹੈ। ਤੇ ਕਈ ਵਾਰ ਉਸ ਤੋਂ ਬਾਅਦ ਨੀਂਦ ਹੀ ਨਹੀਂ ਆਉਂਦੀ। ਤੇ ਸਾਧ ਸੰਗਤ ਜੀ, ਸਾਨੂੰ ਫਿਰ ਕੁਝ ਸ਼ਬਦ ਐਸੇ ਨੇ ਜਿਨ੍ਹਾਂ ਨੂੰ ਸਾਨੂੰ ਨੀਂਦ ਖੁੱਲਣ ਤੇ ਪੜ੍ਹਨਾ ਤੇ ਬੋਲ ਲੈਣਾ ਚਾਹੀਦਾ ਹੈ। ਉਹ ਬੜੇ ਹੀ ਜ਼ਰੂਰੀ ਹਨ, ਜਿਹਦੇ ਨਾਲ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਂਤੀ, ਸਕੂਨ ਤੇ ਸਬਰ ਵੀ ਆ ਜਾਂਦਾ ਹੈ। ਤਾਂ ਇਹਦੇ ਲਈ ਸਾਡੀ ਅੱਜ ਦੀ ਵੀਡੀਓ ਨੂੰ ਪੂਰਾ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਕੁਝ ਜ਼ਿੰਦਗੀ ਦੇ ਤਜਰਬੇ ਹੁੰਦੇ ਹਨ, ਕੁਝ ਗੱਲਾਂ ਸੁਣੀਆਂ ਸੁਣਾਈਆਂ ਹੁੰਦੀਆਂ ਹਨ, ਕੁਝ ਆਪ ਲਾਗੂ ਕਰਕੇ ਬੋਲੀਆਂ ਜਾਂਦੀਆਂ ਹਨ। ਤਾਂ ਉਮੀਦ ਕਰਦੇ ਹਾਂ ਜੀ ਤੁਸੀਂ ਜੇ ਇਹ ਸ਼ਬਦ ਨੂੰ ਪੜ੍ਹ ਲਵੋਗੇ ਅੱਖ ਖੁੱਲਣ ਸਮੇਂ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਨੀਂਦ ਜਿਹੜੀ ਹੈ ਪਰਮਾਤਮਾ ਜੀ ਦੇ ਵੱਲੋਂ ਮਿਲਿਆ ਹੋਇਆ ਵਰਦਾਨ ਹੈ। ਨੀਂਦ ਨਾ ਆਵੇ ਤਾਂ ਬੰਦਾ ਚਿੰਤਾ ਦੇ ਵਿੱਚ ਡੁੱਬ ਜਾਂਦਾ ਹੈ, ਉਹਦੇ ਸਰੀਰ ਤੇ ਮਨ ਦੇ ਉੱਪਰ ਬੜਾ ਹੀ ਬੋਝ ਬਣ ਜਾਂਦਾ ਹੈ, ਫਿਰ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ ਹੈ। ਕੁਝ ਡਾਕਟਰ ਜਿਹੜੇ ਹਨ ਉਹ ਨੀਂਦ ਲਿਆਉਣ ਦੇ ਲਈ ਫਿਰ ਦਵਾਈਆਂ ਵੀ ਦਿੰਦੇ ਹਨ ਕਿ ਬੰਦਾ ਸੌਂ ਜਾਵੇ, ਉਹਦਾ ਡਿਪਰੈਸ਼ਨ ਠੀਕ ਹੋ ਜਾਵੇ। ਇੱਦਾਂ ਦੇ ਹਾਲਾਤ ਕਈ ਵਾਰ ਸਾਧ ਸੰਗਤ ਜੀ ਬਣ ਜਾਂਦੇ ਹਨ, ਪਰ ਕਈ ਵਾਰ ਐਵੇਂ ਹੁੰਦਾ ਹੈ ਅਸੀਂ ਸੌਂ ਰਹੇ ਹੁੰਦੇ ਹਾਂ, ਸਾਡੀ ਅੱਖ ਖੁੱਲ੍ਹ ਜਾਂਦੀ ਹੈ। ਕਈ ਵਾਰ ਰਾਤ ਨੂੰ ਸਾਡੀ ਅੱਖ ਖੁੱਲ੍ਹਦੀ ਹੈ। ਅੱਖ ਖੁੱਲ੍ਹਣ ਦੇ ਕਾਰਨ ਫਿਰ ਕੀ ਹੁੰਦਾ ਹੈ? ਕਿਉਂਕਿ ਸਾਧ ਸੰਗਤ ਜੀ ਅੱਖ ਖੁੱਲ੍ਹਦੀ ਹੈ ਕਈ ਵਾਰ ਤੇ ਅਸੀਂ ਇਹੀ ਨਹੀਂ ਸਮਝ ਪਾਉਂਦੇ ਕਿ ਉਹਦੇ ਲਈ ਸਾਨੂੰ ਕੁਝ ਪਹਿਰ ਪਰਮਾਤਮਾ ਨੇ ਦਿੱਤੇ ਹੁੰਦੇ ਹਨ। ਰਾਤ ਦੇ ਉਹਨਾਂ ਪਹਿਰਾਂ ਦੇ ਬਾਰੇ ਸਾਨੂੰ ਸਮਝਣਾ ਪਵੇਗਾ। ਤਿੰਨ ਤਿੰਨ ਘੰਟਿਆਂ ਦੇ ਪਹਿਰ ਹੁੰਦੇ ਹਨ, ਛੇ ਤੋਂ ਨੌ, ਬਾਰਾਂ ਤੋਂ ਤਿੰਨ, ਤਿੰਨ ਤੋਂ ਛੇ ਤੱਕ। ਇਹ ਜਿਹੜੇ ਤਿੰਨ ਪਹਿਰ ਹੁੰਦੇ ਹਨ, ਇਹ ਪਹਿਰ ਤਿੰਨ ਦੇ ਦਿਨ ਵਜੇ ਤੋਂ ਦਿਨ ਦੇ ਸਵੇਰ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਦਿਨ ਦਾ ਪਹਿਲਾ ਪਹਿਰ ਮੰਨਿਆ ਜਾਂਦਾ ਹੈ। ਫਿਰ ਬਾਰਾਂ ਤੋਂ ਇੱਦਾਂ ਹੀ ਗਿਣਤੀ ਕਰਨੀ ਹੈ। ਰਾਤ ਦਾ ਵੀ ਇੱਕ ਚੌਥਾ ਪਹਿਰ ਹੁੰਦਾ ਹੈ, ਅਸੀਂ ਉਸ ਨੂੰ ਅੰਮ੍ਰਿਤ ਵੇਲਾ ਆਖਦੇ ਹਾਂ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਰਾਤ ਦਾ ਜਿਹੜਾ ਚੌਥਾ ਪਹਿਰ ਹੈ ਉਹ ਸਾਧ ਸੰਗਤ ਜੀ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਰਾਤ ਦਾ ਜਿਹੜਾ ਪਹਿਲਾ ਪਹਿਰ ਹੁੰਦਾ ਹੈ। ਛੇ ਵਜੇ ਤੋਂ ਲੈ ਕੇ ਰਾਤ ਨੌ ਵਜੇ ਤੱਕ ਜਿਹੜਾ ਹੈ ਉਹ ਪਹਿਲਾ ਪਹਿਰ ਮੰਨਿਆ ਜਾਂਦਾ ਹੈ।
ਤੇ ਬਾਰਾਂ ਤੋਂ ਤੀਜਾ ਤੇ ਤਿੰਨ ਤੋਂ ਛੇ ਵਜੇ ਤੱਕ ਦਾ ਰਾਤ ਦਾ ਚੌਥਾ ਪਹਿਰ ਮੰਨਿਆ ਜਾਂਦਾ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਇਹ ਪਹਿਰ ਆਉਂਦਾ ਹੈ। ਉਦੋਂ ਬੜੀ ਵਾਰ ਸਾਡੇ ਸਾਰੇ ਹੀ ਲੋਕਾਂ ਦੀ ਆਮ ਤੌਰ ਤੇ ਅੱਖ ਖੁੱਲ੍ਹ ਜਾਂਦੀ ਹੈ। ਕਈ ਵਾਰ ਨਿੱਘ ਆਇਆ ਹੁੰਦਾ ਹੈ। ਸਰਦੀਆਂ ਦੇ ਵਿੱਚ ਅਸੀਂ ਫਿਰ ਸੌਂ ਜਾਂਦੇ ਹਾਂ, ਫਿਰ ਕੰਬਲ ਲੈ ਲੈਂਦੇ ਹਾਂ ਤੇ ਫਿਰ ਸੌਂ ਜਾਂਦੇ ਹਾਂ। ਕਈ ਵਾਰ ਅਲਾਰਮ ਤੋਂ ਬਿਨਾਂ ਹੀ ਕਈ ਵਾਰ ਸਾਡੀ ਅੱਖ ਖੁੱਲ੍ਹ ਜਾਂਦੀ ਹੈ। ਇਹ ਹੁੰਦਾ ਹੈ ਤੁਹਾਡੇ ਨਾਲ ਤੇ ਬਹੁਤ ਵਾਰੀ ਹੋਇਆ ਵੀ ਹੋਵੇਗਾ। ਸਾਧ ਸੰਗਤ ਜੀ, ਇਹ ਅਸੀਂ ਤਜਰਬੇ ਦੇ ਵਿੱਚੋਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਅੱਖ ਖੁੱਲ੍ਹ ਗਈ, ਅੱਖ ਖੁੱਲ੍ਹਣ ਤੇ ਫਿਰ ਸਾਨੂੰ ਕਰਨਾ ਕੀ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਇਹਦੇ ਬਾਰੇ ਅੱਜ ਆਪਾਂ ਸਾਰੀ ਹੀ ਗੱਲਬਾਤ ਸਮਝਾਂਗੇ। ਹੁਣ ਅੱਖ ਖੁੱਲ੍ਹ ਗਈ ਹੈ, ਇਹ ਉਹ ਵੇਲਾ ਹੈ ਜਦੋਂ ਪਰਮਾਤਮਾ ਸਾਡੇ ਸਭ ਤੋਂ ਨੇੜੇ ਹੁੰਦੇ ਹਨ ਤੇ ਸਾਡਾ ਮਨ ਵੀ ਸ਼ਾਂਤ ਹੋ ਜਾਂਦਾ ਹੈ। ਦਿਨੇ ਲੋਕ ਸਾਨੂੰ ਮਿਲਦੇ ਹਨ, ਕੁਝ ਇਹੋ ਜਿਹੇ ਵਾਈਬ੍ਰੇਸ਼ਨ ਵਾਲੇ ਵੀ ਲੋਕ ਮਿਲਦੇ ਹਨ ਜਿਨ੍ਹਾਂ ਚੋਂ ਤਰੰਗਾਂ ਉਦਾਸੀ ਦੀਆਂ ਨਿਕਲਦੀਆਂ ਹਨ ਤੇ ਫਿਰ ਸਾਡਾ ਮਨ ਉਦਾਸ ਹੋ ਜਾਂਦਾ ਹੈ। ਪਰ ਇਹ ਉਹ ਵੇਲਾ ਹੈ, ਅੰਮ੍ਰਿਤ ਵੇਲਾ ਹੈ, ਜਦੋਂ ਪਰਮਾਤਮਾ ਬਹੁਤ ਹੀ ਸਾਡੇ ਨੇੜੇ ਹੁੰਦੇ ਹਨ। ਇੰਨਾ ਜ਼ਿਆਦਾ ਕਿ ਅਸੀਂ ਥੋੜ੍ਹਾ ਜਿਹਾ ਵੀ ਜੇਕਰ ਨਾਮ ਜਪ ਲਈਏ ਤਾਂ ਪਰਮਾਤਮਾ ਦੇ ਬਹੁਤ ਹੀ ਨੇੜੇ ਹੋ ਸਕਦੇ ਹਾਂ। ਥੋੜ੍ਹਾ ਜਿਹਾ ਵੀ ਸਾਨੂੰ ਉੱਦਮ ਕਰਨਾ ਪਵੇਗਾ। ਪਰਮਾਤਮਾ ਤਾਂ ਸਾਡੇ ਨੇੜੇ ਬਹੁਤ ਹਨ, ਉਹ ਤਾਂ ਦਿਲ ਦੇ ਅੰਦਰ ਦੀ ਧੜਕਣ ਤੱਕ ਜਾਣਦੇ ਹਨ। ਦਿਲ ਵੀ ਪਰਮਾਤਮਾ ਦੇ ਕਰਕੇ ਹੀ ਧੜਕ ਰਿਹਾ ਹੈ, ਨਸਾਂ ਵਿੱਚ ਖੂਨ ਵੀ ਉਹਨਾਂ ਦੇ ਕਰਕੇ ਹੀ ਚੱਲ ਰਿਹਾ ਹੈ। ਹੁਣ ਅਸੀਂ ਉੱਦਮ ਆਪ ਕਰਨਾ ਹੈ। ਜਿਵੇਂ ਕਹਿੰਦੇ ਹਾਂ ਕਿ ਉਹ ਸੌ ਕਦਮ ਚੱਲ ਕੇ ਆ ਗਿਆ, ਅਸੀਂ ਇੱਕ ਕਦਮ ਚੱਲਣਾ ਹੈ ਪਰਮਾਤਮਾ ਵੱਲ। ਉਹ ਪਹਿਲਾ ਕਦਮ ਹੋਵੇਗਾ ਜੀ ਸਾਡਾ ਅੰਮ੍ਰਿਤ ਵੇਲਾ, ਜਦੋਂ ਆਪਾਂ ਇੱਕ ਕਦਮ ਚੱਲਣਾ ਹੈ। ਅੰਮ੍ਰਿਤ ਵੇਲੇ ਦੀ ਜਿਹੜੀ ਮਹਾਨਤਾ ਹੈ, ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦੱਸੀ ਹੈ। ਇਸ ਵੇਲੇ ਕੀਤੀ ਗਈ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਬੰਦੇ ਦੀ ਅੰਮ੍ਰਿਤ ਵੇਲੇ ਜੇ ਦਿਲ ਤੋਂ ਅਰਦਾਸ ਕੀਤੀ ਜਾਵੇ ਤਾਂ ਖੁਦਾ ਹਮੇਸ਼ਾ ਮਨਜ਼ੂਰ ਕਰਦਾ ਹੈ। ਦੁਆ ਜਬ ਦਿਲ ਸੇ ਹੋਤੀ ਹੈ, ਪਰ ਯਹੀ ਇੱਕ ਮੁਸ਼ਕਿਲ ਹੈ, ਬੜੀ ਮੁਸ਼ਕਿਲ ਸੇ ਹੋਤੀ ਹੈ। ਜੇਕਰ ਇਹ ਵੇਲੇ ਨਾਮ ਸ਼ਬਦ ਪੜ੍ਹ ਲਿਆ ਜਾਵੇ, ਚਾਹੇ ਇਸ਼ਨਾਨ ਕਰਕੇ ਆਪਾਂ ਪੜ੍ਹ ਲਈਏ ਤਾਂ ਬਹੁਤ ਵਧੀਆ, ਪਰ ਵੈਸੇ ਸਾਡੀ ਅੱਖ ਜੇਕਰ ਖੁੱਲ੍ਹ ਗਈ ਹੈ, ਪਰ ਅਸੀਂ ਇੰਨੇ ਆਲਸੀ ਹੋ ਜਾਂਦੇ ਹਾਂ, ਇਸ਼ਨਾਨ ਹੀ ਨਹੀਂ ਕਰ ਪਾਉਂਦੇ। ਪਰ ਫਿਰ ਵੀ ਜੇਕਰ ਬਿਨਾਂ ਇਸ਼ਨਾਨ ਤੋਂ ਵੀ ਤੁਸੀਂ ਕੋਈ ਸ਼ਬਦ ਵਾਹਿਗੁਰੂ ਵਾਹਿਗੁਰੂ ਹੀ ਕਹਿ ਦਿਓ, ਉਹ ਵੇਲਾ ਵੀ ਤੁਹਾਡਾ ਭਲਾ ਵੇਲਾ ਬਣ ਜਾਵੇਗਾ। ਹੋਰ ਕਹਿਣ ਜਾਂ ਨਾ ਕਹਿਣ ਦੇ ਨਾਲੋਂ ਬਿਹਤਰ ਤਾਂ ਇਹੀ ਹੈ ਤੁਸੀਂ ਇਸ਼ਨਾਨ ਕਰੋ, ਇਸ਼ਨਾਨ ਕਰਕੇ ਅੱਗੇ ਵਧੋ। ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲੇ ਤਾਂ ਪਰਮਾਤਮਾ ਇਹੀ ਚਾਰ ਪਹਿਰ ਹੁੰਦੇ ਹਨ ਤੇ ਉਹਨਾਂ ਦੇ ਕੋਲੋਂ ਪਹਿਲਾ ਪਹਿਰ ਮੰਗ ਲਿਓ, ਭਾਵ ਕਿ ਰਾਤ ਦਾ ਚੌਥਾ ਪਹਿਰ। ਮੈਥੋਂ ਕੁਝ ਮੰਗੋ ਤਾਂ ਮੈਂ ਸਹੀ ਮੈਂ ਦੇਣ ਨੂੰ ਰਾਜ਼ੀ ਹਾਂ, ਪਰ ਬੰਦਾ ਜਿਹੜਾ ਹੈ ਕਈ ਵਾਰ ਆਲਸ ਦਾ ਇੰਨਾ ਜ਼ਿਆਦਾ ਮਾਰਿਆ ਹੁੰਦਾ ਹੈ, ਆਲਸ ਜਿਹੜਾ ਹੈ ਉਹ ਸਾਨੂੰ ਕਈ ਵਾਰ ਉੱਠਣ ਹੀ ਨਹੀਂ ਦਿੰਦਾ। ਆਲਸ ਨੂੰ ਦੂਰ ਕਰਨ ਦੇ ਲਈ ਬਿਹਤਰ ਇਹੀ ਹੋਵੇਗਾ ਤੁਸੀਂ ਆਪਣੇ ਕੋਲ ਪਾਣੀ ਦਾ ਜਿਹੜਾ ਉਹ ਜੱਗ ਰੱਖ ਸਕਦੇ ਹੋ, ਅੱਖਾਂ ਦੇ ਉੱਪਰ ਛਿੱਟੇ ਮਾਰ ਕੇ ਥੋੜ੍ਹੇ ਥੋੜ੍ਹੇ ਹਲਕੇ ਹਲਕੇ, ਤੇ ਫਿਰ ਤੁਸੀਂ ਬਾਅਦ ਵਿੱਚ ਆਪਣੀ ਨੀਂਦ ਨੂੰ ਜਿਹੜੀ ਹੈ ਛੱਡਣ ਵਿੱਚ ਤੁਹਾਨੂੰ ਆਸਾਨੀ ਹੋ ਸਕਦੀ ਹੈ। ਸਾਧ ਸੰਗਤ ਜੀ, ਕਈ ਵਾਰ ਕੋਲ ਸਾਰੀਆਂ ਚੀਜ਼ਾਂ ਪਈਆਂ ਹੋਣ ਪਰ ਮਨ ਨਹੀਂ ਟਿਕਦਾ। ਮਨ ਕਦੇ ਵੀ ਨਹੀਂ ਚਾਹੁੰਦਾ ਕਿ ਤੁਹਾਡਾ ਜੀਵਨ ਸਫਲ ਹੋ ਜਾਵੇ। ਮਨ ਹੀ ਤੁਹਾਡਾ ਦੁਸ਼ਮਣ ਹੈ, ਮਨ ਨੇ ਹੀ ਤੁਹਾਨੂੰ ਰੋਕਿਆ ਹੋਇਆ ਹੈ। ਤਾਂ ਅੰਮ੍ਰਿਤ ਵੇਲੇ ਨੀਂਦ ਖੁੱਲ੍ਹਦੀ ਹੈ, ਖੁੱਲ੍ਹਦੀ ਹੀ ਤਾਂ ਨਾਮ ਜਪਣ ਵਾਸਤੇ ਹੈ। ਕਈ ਲੋਕ ਜਿਹੜੇ ਹਨ ਉਸ ਵੇਲੇ ਉੱਠ ਕੇ ਫੋਨ ਚਲਾਉਣ ਲੱਗ ਜਾਂਦੇ ਹਨ, ਪਰ ਸਾਧ ਸੰਗਤ ਜੀ, ਇਹ ਉਹ ਵੇਲਾ ਹੈ ਭਜਨ ਬੰਦਗੀ ਕਰਨ ਦਾ। ਪਰ ਅਸੀਂ ਜੋ ਕਰਨਾ ਹੈ ਉਹ ਕਰਨਾ ਹੋਇਆ ਤੇ ਕਰ ਸਕਦੇ ਹਾਂ, ਪਰ ਅਸੀਂ ਨਹੀਂ ਕਰਦੇ ਪਏ। ਇਹ ਹਾਲਾਤ ਪਏ ਹੋਏ ਹਨ ਸਾਡੇ। ਸਾਡੇ ਜੋ ਕਰਨਾ ਨਹੀਂ ਸੀ ਉਹ ਕਰੀ ਜਾਂਦੇ ਹਾਂ, ਜੋ ਕਰਨਾ ਸੀ ਉਹ ਬੰਦੇ ਤੋਂ ਕਰ ਨਹੀਂ ਹੋਇਆ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਵਡਿਆਈ ਕਰਨੀ ਸੀ ਅੰਮ੍ਰਿਤ ਵੇਲੇ, ਸੋਭਾ ਕਰਨੀ ਸੀ ਪਰਮਾਤਮਾ ਦੀ, ਪਰ ਅਸੀਂ ਹੋਰ ਹੀ ਪਾਸੇ ਨੂੰ ਤੁਰ ਪਏ ਹਾਂ। ਸਮਝ ਹੀ ਨਹੀਂ ਆਉਂਦੀ। ਜਦੋਂ ਵੀ ਅੱਖ ਖੁੱਲੇ ਤਾਂ ਸਾਧ ਸੰਗਤ ਜੀ ਤੁਸੀਂ moolmantar da path ਵੀ ਕਰ ਸਕਦੇ ਹੋ, ਵਾਹਿਗੁਰੂ ਗੁਰ ਮੰਤਰ ਪੜ੍ਹ ਸਕਦੇ ਹੋ। ਇਹ ਬਾਣੀ ਪੜ੍ਹਨੀ ਤੁਹਾਨੂੰ ਔਖੀ ਲੱਗਦੀ ਹੈ, ਮੂਲ ਮੰਤਰ ਤਾਂ ਬੰਦਾ ਪੜ੍ਹ ਹੀ ਸਕਦਾ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਤੁਸੀਂ moolmantar da path ਕਰ ਸਕਦੇ ਹੋ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪੰਜ ਵਾਰ ਤੁਸੀਂ ਐਵੇਂ ਹੀ ਪੜ੍ਹ ਲਓ, ਬਸ ਪੜ੍ਹੋ, ਪਰ ਇਉਂ ਕਿ ਪੂਰਾ ਹੀ ਮਨ ਇੱਕ ਚਿੱਤ ਹੋ ਕੇ, ਭਾਵ ਕਿ ਇਕਾਗਰਤਾ ਦੇ ਨਾਲ। ਇਹ ਨਾ ਹੋਵੇ ਕਿ ਸਾਡੀ ਸੁਰਤ ਹੋਰਾਂ ਹੀ ਕੰਮਾਂ ਵਿੱਚ ਗਈ ਹੋਵੇ, ਜ਼ੁਬਾਨ ਕੱਲੀ ਹੀ ਪੜ੍ਹੀ ਜਾਵੇ। ਇੱਦਾਂ ਨਹੀਂ ਹੋਣਾ ਚਾਹੀਦਾ, ਇਹ ਬੜਾ ਹੀ ਮਾੜਾ ਹੁੰਦਾ ਹੈ। ਹੌਲੀ ਹੌਲੀ ਤੁਹਾਨੂੰ ਲੱਗਣ ਲੱਗ ਜਾਵੇਗਾ, ਇਹਦੇ ਨਾਲ ਤੁਹਾਨੂੰ ਕੋਈ ਫਰਕ ਪੈ ਜਾਣਾ ਹੈ। ਜਦੋਂ ਵੀ ਕਿਤੇ ਰਾਤ ਨੂੰ ਤੁਹਾਡੀ ਅੱਖ ਖੁੱਲ੍ਹਦੀ ਹੈ, ਇਹ ਗੱਲ ਨੂੰ ਚੇਤੇ ਰੱਖਿਓ ਕਿ ਦੁਨੀਆ 'ਚ ਜਿੰਨੇ ਲੋਕ ਹਨ, ਇੱਕ ਲੱਖ ਬੰਦਾ ਸੁੱਤਾ ਪਿਆ ਰਹਿ ਜਾਂਦਾ ਹੈ, ਉਹਨਾਂ ਦੀ ਅੱਖ ਨਹੀਂ ਖੁੱਲ੍ਹਦੀ। ਪਿੱਛੇ ਜੇ ਪਿੱਛੇ ਕੁਝ ਸਮਾਂ ਪਹਿਲਾਂ ਸਰਵੇ ਹੋਇਆ ਸੀ ਕਿ ਜੇਕਰ ਤੁਹਾਡੀ ਅੱਖ ਅੰਮ੍ਰਿਤ ਵੇਲੇ ਖੁੱਲ੍ਹ ਜਾਂਦੀ ਹੈ ਤਾਂ ਰੱਬ ਦਾ ਸ਼ੁਕਰ ਕਰਿਆ ਕਰੋ। ਇਸ ਵੇਲੇ ਤਾਂ ਬੜੇ ਲੋਕ ਸੁੱਤੇ ਰਹਿ ਜਾਂਦੇ ਹਨ। ਸਾਡੀ ਨੀਂਦ ਜਦ ਖੁੱਲ੍ਹ ਜਾਂਦੀ ਹੈ ਤਾਂ ਸ਼ੁਕਰ ਕਰੋ, ਪਰਮਾਤਮਾ ਨੇ ਤੁਹਾਨੂੰ ਜ਼ਿੰਦਗੀ ਦਾ ਇੱਕ ਹੋਰ ਦਿਨ ਦੇ ਦਿੱਤਾ ਹੈ। ਇਹ ਦਿਨ ਨਹੀਂ, ਇਹ ਜ਼ਿੰਦਗੀ ਹੈ।
ਜਿੰਨਾ ਇਹ ਚੀਜ਼ਾਂ ਨੂੰ ਇਸ ਤਰ੍ਹਾਂ ਜਾਣੋਗੇ, ਓਨੀਆਂ ਹੀ ਤੁਹਾਡੇ ਲਈ ਵਧੀਆ ਹੋਵੇਗਾ। ਜੇ ਸਾਧ ਸੰਗਤ ਜੀ ਸ਼ੁਕਰ ਨਹੀਂ ਕਰਨਾ, ਫਿਰ ਸ਼ੁਕਰ ਤੋਂ ਬਿਨਾਂ ਤਾਂ ਬੰਦਾ ਨਾ ਸ਼ੁਕਰਾ ਬਣ ਜਾਂਦਾ ਹੈ ਤੇ ਉਹ ਕਹਿ ਸਕਦੇ ਹਾਂ ਕਿ ਅਕਿਰਤ ਘਣ ਬਣ ਚੁੱਕਾ ਹੈ। ਫਿਰ ਭਾਰ ਲੱਗਦਾ ਹੈ ਧਰਤੀ ਤੇ। ਇਹਨਾਂ ਨੂੰ ਬੋਝ ਸਮਝਦੀ ਹੈ ਦੁਨੀਆ ਵੀ। ਐਵੇਂ ਆਪਣੀ ਜ਼ਿੰਦਗੀ ਨਾ ਬਣਾਓ। ਜਦੋਂ ਵੀ ਅੱਖ ਖੁੱਲੇ ਤਾਂ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ, ਹੋਰ ਕਿਹੜਾ ਕੰਮ ਕਰੋ। ਜੇ ਆਪਾਂ ਫੋਨ ਹੀ ਵੇਖਣਾ ਹੈ, ਉੱਠ ਕੇ ਕਿਸੇ ਦਾ ਮੈਸੇਜ ਆਇਆ ਜਾਂ ਕੋਈ ਹੋਰ ਚੀਜ਼ਾਂ ਵੇਖਣੀਆਂ ਹਨ, ਉਹਦੇ ਨਾਲ ਖੁਸ਼ੀਆਂ ਨਹੀਂ ਮਿਲ ਸਕਦੀਆਂ। ਕੋਈ ਜੇਕਰ ਐਮਰਜੈਂਸੀ ਦੀ ਗੱਲ ਹੈ, ਉਹ ਗੱਲ ਵੱਖਰੀ ਹੈ। ਕੋਈ ਤੁਹਾਨੂੰ ਵਾਰ-ਵਾਰ ਫੋਨ ਕਰ ਰਿਹਾ ਹੈ, ਉਹ ਚੁੱਕਣਾ ਵੀ ਬੜਾ ਜ਼ਰੂਰੀ ਹੈ। ਕੋਈ ਦੋ ਵਾਰ ਫੋਨ ਕਰੇ, ਉਹਦਾ ਮਤਲਬ ਉਹਨੂੰ ਕੋਈ ਜ਼ਰੂਰੀ ਕੰਮ ਹੋਵੇਗਾ, ਉਹਦਾ ਫੋਨ ਤੁਸੀਂ ਪਿਕਅਪ ਕਰ ਸਕਦੇ ਹੋ। ਪਰ ਵਾਰ-ਵਾਰ ਕੋਈ ਫੋਨ ਕਰ ਰਿਹਾ ਹੈ, ਜ਼ਰੂਰੀ ਹੈ, ਪਰ ਸਵੇਰੇ ਉੱਠ ਕੇ ਸਿੱਧਾ ਹੀ ਕਾਲ ਚੁੱਕ ਲੈਣਾ, ਕੁਝ ਨਾ ਕੁਝ ਦੇਖਦੇ ਰਹਿਣਾ ਫੋਨ ਤੇ, ਇੰਟਰਨੈਟ ਤੇ ਕੀ ਕੀ ਹੋ ਰਿਹਾ ਹੈ, ਕਿਸ ਦਾ ਮੈਸੇਜ ਆਇਆ, ਕਿਸ ਦਾ ਨਹੀਂ ਆਇਆ। ਅੱਜ ਕੱਲ੍ਹ ਇੱਕ ਹੋਰ ਹੀ ਬਿਮਾਰੀ ਚੱਲ ਗਈ ਹੈ, ਜਿਵੇਂ ਸਨੈਪਚੈਟ ਵੇਖ ਲਓ ਕਿ ਸਵੇਰੇ ਉੱਠਦਿਆਂ ਸਾਰ ਹੀ ਆਪਾਂ ਉੱਠਣ ਦੀ ਵੀ ਸਟ੍ਰੀਕ ਪਾਉਣੀ ਬੜੀ ਜ਼ਰੂਰੀ ਸਮਝਦੇ ਹਾਂ। ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਤਾਂ ਸਾਡੀ ਜ਼ਿੰਦਗੀ ਹੋਈ ਪਈ ਹੈ। ਹਰ ਪਾਸਿਓਂ ਅਸੀਂ ਫੋਨ ਦੇ ਸਹਾਰੇ ਹੀ ਹੋ ਚੁੱਕੇ ਹਾਂ। ਪਰ ਸਵੇਰੇ ਉੱਠ ਕੇ ਸਿੱਧਾ ਹੀ ਫੋਨ ਚੱਕ ਲੈਣਾ, ਕੁਝ ਵੇਖਦੇ ਰਹਿਣਾ ਕਿ ਕੀ ਦੁਨੀਆ ਤੇ ਵਾਪਰ ਰਿਹਾ ਹੈ। ਸਾਧ ਸੰਗਤ ਜੀ, ਇਹ ਤਾਂ ਬੰਦੇ ਦੇ ਔਗਣਾਂ ਵਾਲੀ ਗੱਲ ਬਣ ਜਾਂਦੀ ਹੈ। ਅੱਜ ਕੱਲ੍ਹ ਲੋਕਾਂ ਨੇ ਆਦਤ ਹੀ ਬਣਾ ਲਈ ਹੈ ਇਹੋ ਜਿਹੀ ਮਾੜੀ ਆਦਤ। ਫਿਰ ਇਹ ਜ਼ਿੰਦਗੀ ਵਿੱਚ ਤੁਸੀਂ ਕੀ ਕਰ ਸਕਦੇ ਹੋ? ਤੇ ਫਿਰ ਅਸੀਂ ਸ਼ਬਦ ਕਿਉਂ ਨਹੀਂ ਕੰਠ ਕਰ ਸਕਦੇ? ਕੁਝ ਸ਼ਬਦ ਸਾਨੂੰ ਕੰਠ ਵੀ ਹੋਣੇ ਚਾਹੀਦੇ ਹਨ, ਉਹਨਾਂ ਨੂੰ ਅਸੀਂ ਵਾਰ-ਵਾਰ ਪੜ੍ਹ ਸਕਦੇ ਹਾਂ। ਵੈਸੇ ਤੁਹਾਡੇ ਲਈ ਮੂਲ ਮੰਤਰ ਹੀ ਸਭ ਤੋਂ ਬਿਹਤਰ ਹੈ। ਇਹ ਸ਼ਬਦ ਨੂੰ ਤਾਂ ਸਭ ਨੂੰ ਹੀ ਕੰਠ ਛੇਤੀ ਹੋ ਜਾਂਦਾ ਹੈ, ਕਿਉਂਕਿ ਬਚਪਨ ਤੋਂ ਹੀ ਅਸੀਂ ਸੁਣਦੇ ਆ ਰਹੇ ਹਾਂ। ਇਹ ਦਾਦੇ ਦਾਦੀਆਂ ਤੋਂ, ਮਾਤਾ ਪਿਤਾ ਤੋਂ, ਗੁਰਦੁਆਰਾ ਸਾਹਿਬ ਤੋਂ, ਜਿਹੜੇ ਵੀ ਭਾਈ ਸਾਹਿਬ ਹੁੰਦੇ ਹਨ ਉਹਨਾਂ ਤੋਂ। ਬਾਕੀ japjisahib ਦੀ ਗੁਰਬਾਣੀ, japjisahib ਦੀ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਫਿਰ ਅਸੀਂ ਇਹ ਪੜ੍ਹ ਸਕਦੇ ਹਾਂ। ਇਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਬੜਾ ਵੱਡਾ ਬਦਲਾਵ ਆ ਜਾਵੇਗਾ। ਨਹੀਂ ਤਾਂ ਫਿਰ ਮੌਤ ਨੇ ਤਾਂ ਆਪਾਂ ਨੂੰ ਆ ਕੇ ਮਾਰ ਹੀ ਦੇਣਾ ਹੈ। ਅੱਖ ਖੁੱਲਣ ਦਾ ਮਤਲਬ ਹੈ ਇਹ ਵੇਲਾ ਤੁਹਾਡੇ ਕੋਲ ਹੈ, ਇਸ ਨੂੰ ਸੰਭਾਲ ਲਓ। ਤੁਹਾਨੂੰ ਤੱਤੀ ਵਾ ਵੀ ਨਹੀਂ ਲੱਗੇਗੀ। ਸਾਰਾ ਦਿਨ ਤੁਹਾਡਾ ਵਧੀਆ ਤੇ ਖਿੜਿਆ ਹੀ ਲੰਘੇਗਾ। ਇਹ ਮਾਲਕ ਨੂੰ ਆਪਾਂ ਜੇ ਵਿਸਾਰ ਦਈਏ, ਦੁਨੀਆ ਸਾਨੂੰ ਫਿਰ ਵਿਸਾਰ ਦਿੰਦੀ ਹੈ। ਇਹ ਗੱਲ ਨੂੰ ਚੇਤੇ ਰੱਖਣਾ ਹੈ।
ਇੱਕ ਗੱਲ ਮੈਂ ਆਪ ਜੀ ਦੇ ਨਾਲ ਹੋਰ ਸਾਂਝੀ ਕਰਨੀ ਹੈ ਜੀ ਕਿ ਜਿਵੇਂ ਮਾਂ ਹੁੰਦੀ ਹੈ, ਮਾਂ ਦੇ ਪਿਆਰ ਤੋਂ ਬਿਨਾਂ ਮਾਂ ਦੇ ਦੁੱਧ ਦਾ ਕੋਈ ਮਤਲਬ ਨਹੀਂ ਹੁੰਦਾ, ਐਵੇਂ ਹੀ ਸੰਸਾਰ ਦੇ ਵਿੱਚ ਮਾਂ ਦਾ ਕੋਈ ਬਦਲਾ, ਇਸੇ ਹੀ ਤਰੀਕੇ ਦੇ ਨਾਲ ਸੰਸਾਰ ਵਿੱਚ ਮਾਂ ਦਾ ਕੋਈ ਬਦਲ ਫੇਰ ਨਹੀਂ ਹੁੰਦਾ। ਸੰਸਾਰ ਦੇ ਵਿੱਚ ਸੰਤਾਪ, ਹਿੰਸਾ, ਝਗੜੇ, ਦੁੱਖ, ਚਿੰਤਾਵਾਂ ਵਧਣ ਦਾ ਇੱਕ ਹੀ ਕਾਰਨ ਹੈ, ਅਸੀਂ ਰੱਬ ਨੂੰ ਵਿਸਾਰ ਦਿੱਤਾ ਹੈ। ਕਈ ਲੋਕਾਂ ਨੇ ਜਿਵੇਂ ਮਾਤਾ ਪਿਤਾ ਨੂੰ ਹੀ ਵਿਸਾਰਿਆ ਹੋਇਆ ਹੈ, ਕਈਆਂ ਨੇ ਰੱਬ ਨੂੰ ਵਿਸਾਰ ਦਿੱਤਾ ਹੈ। ਇੱਦਾਂ ਦੇ ਸੰਤਾਪ ਸਾਡੀ ਜ਼ਿੰਦਗੀ ਵਿੱਚ ਵੱਧ ਚੁੱਕੇ ਹਨ, ਹਿੰਸਾ ਵੱਧ ਚੁੱਕੀ ਹੈ, ਦੁੱਖ ਵੱਧ ਗਏ ਹਨ। ਇਹ ਸਵੇਰੇ ਉੱਠ ਕੇ ਪਰਮਾਤਮਾ ਦਾ ਇਸ਼ਾਰ, ਇਸ ਲਈ ਸਾਧ ਸੰਗਤ ਜੀ ਸਵੇਰੇ ਉੱਠ ਕੇ ਪਰਮਾਤਮਾ ਦਾ ਆਸ਼ੀਰਵਾਦ ਲਈਏ, ਫਿਰ ਹੀ ਅਸੀਂ ਦੁਨੀਆ ਜਿੱਤ ਸਕਦੇ ਹਾਂ, ਕਿਉਂਕਿ ਆਪਾਂ ਮਨ ਜੀਤੇ ਜਗਜੀਤ। ਜਿਹੜੀਆਂ ਅਸੀਸਾਂ ਹਨ ਪਰਮਾਤਮਾ ਦੀਆਂ ਹੀ ਦਿੱਤੀਆਂ ਹੋਈਆਂ ਹਨ। ਇਸੇ ਹੀ ਤਰੀਕੇ ਦੇ ਨਾਲ ਅਸੀਂ ਕਈ ਜੰਗਾਂ ਦੇ ਵਿੱਚ ਜਿੱਤ ਚੁੱਕੇ ਹਾਂ। ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਇਹੀ ਕਹਾਂਗੀ, ਜਿੱਥੇ ਮਾਂ ਪਿਓ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ, ਉੱਥੇ ਰੱਬ ਦਾ ਨਾਮ ਜਪਣਾ ਵੀ ਬੜਾ ਹੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਜਦੋਂ ਰਾਤ ਨੂੰ ਤੁਹਾਡੀ ਅੱਖ ਖੁੱਲ੍ਹ ਜਾਵੇ ਤੇ ਤੁਸੀਂ ਕੁਝ ਹੋਰ ਹੀ ਕਰਨ ਲੱਗ ਜਾਓ, ਇਹ ਨਹੀਂ ਹੋਣਾ ਚਾਹੀਦਾ। ਇਹ ਸਵੇਰ ਵੇਲੇ, ਅੰਮ੍ਰਿਤ ਵੇਲੇ ਬਾਣੀ ਪੜ੍ਹਨ ਦਾ ਸਮਾਂ ਹੈ, ਦੁੱਖ ਦਲਿੱਦਰ ਦੂਰ ਕਰਨ ਦਾ ਸਮਾਂ ਹੈ। ਉਹਦੇ ਨਾਲ ਹੀ ਬੰਦਾ ਕਾਮਯਾਬੀ ਛੇਤੀ ਹਾਸਿਲ ਕਰ ਸਕਦਾ ਹੈ। ਘਰ ਦੇ ਵਿੱਚੋਂ ਜਦੋਂ ਦਲਿੱਦਰਤਾ ਚਲੀ ਗਈ, ਆਟੋਮੈਟਿਕ ਹੀ ਤੁਹਾਡੇ ਘਰ ਪੈਸਾ ਵਧਣਾ ਸ਼ੁਰੂ ਹੋ ਜਾਵੇਗਾ। ਦਲਿੱਦਰ ਦਾ ਸਾਰਾ ਰੌਲਾ ਹੀ, ਆਲਸ ਹੀ ਖਤਮ ਹੋ ਜਾਵੇਗਾ। ਆਲਸੀ ਬੰਦੇ ਕਦੇ ਦੌਲਤਮੰਦ ਨਹੀਂ ਹੁੰਦੇ। ਇਹ ਬਾਣੀ ਜਿਹੜੀ ਹੈ ਤੁਹਾਨੂੰ ਤੁਹਾਡੇ ਆਲਸ ਤੋਂ ਦੂਰ ਕਰ ਦੇਵੇਗੀ। ਤੁਸੀਂ ਉਦਮੀ ਬਣ ਜਾਓਗੇ। ਉਦਮੀ ਬਣੋਗੇ ਤੇ ਪੈਸਾ ਵੀ ਆਵੇਗਾ। ਇਹ ਨਹੀਂ ਕਿ ਇਕੱਲਾ ਆਪਾਂ ਜੀਭ ਦੇ ਨਾਲ ਵਾਹਿਗੁਰੂ ਵਾਹਿਗੁਰੂ ਨਾਮ ਜਪਣਾ ਹੈ ਤੇ ਫਿਰ ਪੈਸੇ ਆ ਜਾਣਗੇ। ਕਈ ਇੱਦਾਂ ਦੇ ਪਖੰਡ ਬਹੁਤ ਹੀ ਤੁਰੇ ਫਿਰਦੇ ਹਨ। ਅੱਜ ਦੇ ਲੋਕ ਕਹਿਣਗੇ ਕਿ ਇਸ ਤਰ੍ਹਾਂ ਇਹ ਪਾਠ ਕਰ ਲਓ, ਆ ਮਿਲ ਜਾਵੇਗਾ। ਮਿਹਨਤ ਤੋਂ ਬਿਨਾਂ ਤਾਂ ਸਾਧ ਸੰਗਤ ਜੀ ਕੁਝ ਵੀ ਨਹੀਂ ਮਿਲਣਾ। ਤੁਸੀਂ ਆਪ ਹੀ ਸੋਚੋ, ਪਾਠ ਕਰਨ ਦੇ ਨਾਲ ਬੰਦੇ ਦਾ ਸਿਰਫ ਮਨ ਟਿਕਦਾ ਹੈ। ਮਨ ਟਿਕਦਾ ਹੈ ਤੇ ਆਪਾਂ ਕੰਮ ਵਧੀਆ ਤਰੀਕੇ ਨਾਲ ਕਰਦੇ ਹਾਂ, ਤੇ ਜੇਕਰ ਵਧੀਆ ਤਰੀਕੇ ਨਾਲ ਕਰਾਂਗੇ ਮਾਲਕ ਖੁਸ਼ ਹੋ ਜਾਵੇਗਾ, ਸਾਨੂੰ ਫਿਰ ਤਨਖਾਹ ਵਧੀਆ ਮਿਲ ਜਾਂਦੀ ਹੈ। ਹੁਣ ਮੈਂ ਅੱਖਾਂ ਮੀਟ ਕੇ ਬੈਠ ਜਾਵਾਂ, ਇਕੱਲਾ ਪਾਠ ਹੀ ਕਰੀ ਚੱਲਾਂ, ਪੈਸੇ ਆਪੇ ਥੋੜ੍ਹੀ ਚੱਲ ਕੇ ਆ ਜਾਣਗੇ। ਪਾਠ ਦਾ ਸੰਬੰਧ ਆਤਮਾ ਦੇ ਨਾਲ ਹੈ, ਰੂਹ ਦੀ ਨੀਅਤ ਦੇ ਨਾਲ ਹੈ। ਕਿਰਤ ਦਾ ਸੰਬੰਧ ਪੈਸੇ ਦੇ ਨਾਲ ਹੈ। ਕਈ ਲੋਕਾਂ ਨੇ ਗੱਲਾਂ ਬਣਾ ਦਿੱਤੀਆਂ, ਇੱਦਾਂ ਕਰ ਲਓ ਤੁਸੀਂ ਮਾਲਾ ਮਾਲ ਹੋ ਜਾਓਗੇ। ਜਿਹੜੀ ਬਾਣੀ ਹੈ ਰੂਹਾਨੀਅਤ ਹੈ, ਲੋਕਾਂ ਨੇ ਇਹਨੂੰ ਇੰਨੀ ਛੋਟੀ ਕਰ ਦਿੱਤਾ ਹੈ, ਚੀਜ਼ਾਂ ਦੇ ਨਾਲ ਸੰਬੰਧ ਜੋੜ ਦਿੱਤੇ ਹਨ।
ਤੁਸੀਂ ਵੇਖੋਗੇ ਕਿ ਹੁਣ ਤਾਂ ਗੁਟਕਾ ਸਾਹਿਬ ਵੀ ਛਪ ਗਏ ਹਨ, ਆਪ ਆਹ ਪਾਠ ਕਰ ਲਓ, ਆਹ ਮਿਲ ਜਾਵੇਗਾ। ਜਿਹੜੀ ਬਾਣੀ ਹੈ, ਬਾਣੀ ਤਾਂ ਸਿਰਫ ਪਰਮਾਤਮਾ ਨਾਲ ਮੇਲ ਕਰਨ ਦੇ ਲਈ ਬਣਾਈ ਗਈ ਹੈ, ਮਨ ਨੂੰ ਟਿਕਾਉਣ ਵਾਸਤੇ ਹੈ। ਬਾਕੀ ਵੀ ਸਾਰੀਆਂ ਚੀਜ਼ਾਂ ਸਾਨੂੰ ਰੱਬ ਨੇ ਹੀ ਦਿੱਤੀਆਂ ਹਨ। ਗੁਰੂ ਸਾਹਿਬ ਤਾਂ ਸਾਨੂੰ ਸਭ ਕੁਝ ਦਿੰਦੇ ਹਨ। ਅਰਦਾਸ ਕਰੋਗੇ ਤਾਂ ਸਭ ਕੁਝ ਮਿਲ ਜਾਵੇਗਾ। ਗੱਲ ਤਾਂ ਇਹ ਹੈ ਜੀ ਕਿ ਤੁਹਾਡਾ ਮਨ ਟਿਕ ਗਿਆ, ਤੇ ਜੇਕਰ ਨਹੀਂ ਟਿਕਿਆ ਤਾਂ ਸਾਰੀਆਂ ਚੀਜ਼ਾਂ ਤੁਹਾਨੂੰ ਥੋੜ੍ਹੀਆਂ ਹੀ ਲੱਗਣਗੀਆਂ, ਕਿਉਂਕਿ ਇਹ ਚੀਜ਼ਾਂ ਸਾਨੂੰ ਬਾਣੀ ਦੇ ਵਿੱਚੋਂ ਹੀ ਮਿਲਦੀਆਂ ਹਨ। ਮਹਾਂਪੁਰਖ ਹੁੰਦੇ ਹਨ ਜਿਹੜੇ ਉਹ ਸਾਡੀ ਜ਼ਿੰਦਗੀ ਨੂੰ ਸਵਾਰ ਦਿੰਦੇ ਹਨ, ਇਹ ਜ਼ਿੰਦਗੀ ਨੂੰ ਸੋਹਣਾ ਬਣਾ ਦਿੰਦੇ ਹਨ, ਇਹ ਬਾਣੀ ਨਾਲ ਸਾਨੂੰ ਜੋੜ ਦਿੰਦੇ ਹਨ। ਗੁਰੂ ਸਾਹਿਬ ਜੀ ਕੋਈ ਚੰਗਾ ਬੰਦਾ ਵੀ ਹੋਵੇ ਸਾਨੂੰ ਚੰਗੇ ਪਾਸੇ ਹੀ ਲਾਵੇਗਾ। ਚੰਗਾ ਬੰਦਾ ਜਿਹੜਾ ਹੁੰਦਾ ਹੈ, ਆਪਣੇ ਦੇਸ਼ ਦੇ ਵਿੱਚੋਂ ਜਿਹੜੀਆਂ ਵੀ ਖਾਮੀਆਂ ਹੁੰਦੀਆਂ ਹਨ ਉਹਨਾਂ ਨੂੰ ਕੱਢਣ ਦਾ ਯਤਨ ਕਰਦਾ ਹੈ, ਆਪਣੇ ਆਪ ਨੂੰ ਸ਼ੁੱਧ ਕਰਦਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਇੰਨਾ ਉੱਚਾ ਸ਼ਬਦ ਹੈ ਜਿਸ ਨੂੰ ਬੋਲ ਕੇ ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾ ਸਕਦੇ ਹਾਂ, ਮਨ ਨੂੰ ਟਿਕਾ ਸਕਦੇ ਹਾਂ। ਤਾਂ ਸੌਣ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੂੰ ਚੇਤੇ ਕਰਨਾ ਜ਼ਰੂਰ ਕਰਿਆ ਕਰੋ ਤੇ ਅੱਖ ਖੁੱਲ੍ਹਣ ਤੋਂ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਬੜੀ ਸੋਹਣੀ ਸਵੇਰ ਆ ਚੁੱਕੀ ਹੁੰਦੀ ਹੈ। ਪਰਮਾਤਮਾ ਦੇ ਅੱਗੇ ਇਹੋ ਬੇਨਤੀ ਕਰਿਆ ਕਰੋ ਕਿ ਪਰਮਾਤਮਾ ਜੀ, ਤੁਸੀਂ ਸਾਡੀ ਸੋਹਣੀ ਰਾਤ ਬਿਤਾਈ ਹੈ, ਦਿਨ ਵੇਲੇ ਦਾ ਜਾਗਣਾ ਬਖਸ਼ਿਆ ਹੈ, ਤੁਹਾਡਾ ਕੋਟਾਨ ਕੋਟ ਸ਼ੁਕਰਾਨਾ। ਤੇ ਨਾਲ ਦੇ ਨਾਲ ਤੁਸੀਂ moolmantar da jaap ਕਰ ਲਿਆ ਕਰੋ। ਹਮੇਸ਼ਾ ਹੀ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਸਿਮਰਦੇ ਹੀ ਰਿਹਾ ਕਰੋ। ਤੇ ਜਦੋਂ ਵੀ ਤੁਹਾਡੀ ਅੱਖ ਖੁੱਲ੍ਹ ਜਾਂਦੀ ਹੈ, ਤੁਹਾਨੂੰ ਫਿਰ ਵਧੀਆ ਲੱਗਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਐਵੇਂ ਲੱਗੇਗਾ ਕਿ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਤੁਹਾਨੂੰ ਉਠਾਇਆ ਹੋਵੇ। ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਹਨ ਸਾਧ ਸੰਗਤ ਜੀ, ਜੋ ਸਾਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾ ਲੈਣੀਆਂ ਚਾਹੀਦੀਆਂ ਹਨ। ਫਿਰ ਜ਼ਿੰਦਗੀ ਬੜੀ ਖੂਬਸੂਰਤ ਬਣ ਜਾਂਦੀ ਹੈ। ਇਹ ਨਾ ਹੋ ਜਾਵੇ ਕਿ ਅਸੀਂ ਕਿਧਰੇ ਸੁੱਤੇ ਹੀ ਰਹਿ ਜਾਈਏ। ਇਸ ਲਈ ਸਾਧ ਸੰਗਤ ਜੀ, ਇਸ ਵੀਡੀਓ ਤੋਂ ਤੁਸੀਂ ਗੁੱਸਾ ਬਿਲਕੁਲ ਵੀ ਨਹੀਂ ਕਰਨਾ। ਕਾਮ, ਕ੍ਰੋਧ, ਲੋਭ, ਝੂਠ ਤੇ ਹੰਕਾਰ, ਇਹਨਾਂ ਚੀਜ਼ਾਂ ਵਿੱਚ ਅਸੀਂ ਫਸੇ ਪਏ ਹਾਂ ਤੇ ਉਹੀ ਕਰੀ ਜਾਂਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਦੇ ਹਨ, ਚਿੰਤਾ ਨਾ ਕਰੋ, ਨਾਨਕ ਚਿੰਤਾ ਮਤ ਕਰੋ। ਇਹੀ ਬਸ ਹਰ ਇੱਕ ਕੰਮ ਜ਼ਰੂਰੀ ਸਮਝਿਆ ਜਾ ਰਿਹਾ ਹੈ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਇਹਨਾਂ ਪੰਜ ਕੁਰੀਤੀਆਂ ਦੇ ਵਿੱਚੋਂ ਬਾਹਰ ਨਿਕਲ ਜਾਵਾਂਗੇ ਤਾਂ ਸਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।